ਅਨਵੀ, ਆ ਪੁੱਤ, ਇੱਕ ਗਲਾਸ ਪਾਣੀ ਤਾਂ ਲੈ ਕੇ ਆ।
ਵੀਰੇ, ਮੈਂ ਨਾ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ?
ਮੇਰੇ ਨਾ 2 ਦਿਨਾਂ ਬਾਅਦ ਨਾ ਸਕੂਲ 'ਚ ਫੰਕਸ਼ਨ ਹੈ ਤੇ ਸਾਰਿਆਂ ਨੇ ਨਵੇਂ ਨਵੇਂ ਕੱਪੜੇ ਪਾ ਕੇ ਆਣੇ ਹੈ। ਮੇਰੇ ਕੋਲ ਨਵਾਂ ਕੱਪੜਾ ਇੱਕ ਵੀ ਨਹੀਂ ਹੈ, ਪਲੀਜ਼ ਮੈਨੂੰ ਦਵਾ ਦਿਓ।
ਕੋਈ ਨਾ, ਤੂੰ ਟੈਨਸ਼ਨ ਨਾ ਲੈ। ਤੂੰ ਕੱਲ੍ਹ ਆਪਦੀ ਭਾਬੀ ਨੂੰ ਲੈ ਜੀਂ ਬਾਜ਼ਾਰ 'ਚ ਤੇ ਦੋਨੇ ਜਾਣੇ ਸੂਟ ਲੈ ਆਇਓ।
ਠੀਕ ਹੈ ਵੀਰੇ।
ਠੀਕ ਹੈ।
ਅੱਛਾ, ਮੇਰੀ ਗੱਲ ਸੁਣੋ।
ਕੀ ਗੱਲ ਹੋ ਗਈ?
ਤੁਸੀਂ ਨਾ ਐਵੇਂ ਨਾ ਸਿਰ ਚੜ੍ਹਾਈ ਜਾਓ ਕੁੜੀ ਨੂੰ। ਜੇ ਉਹ ਕੁਛ ਮੰਗਦੀ ਹੈ ਤਾਂ ਤੁਸੀਂ ਮਿੰਟ ਲਾਉਂਦੇ ਹੋ ਉਹਨੂੰ ਲੈ ਕੇ ਦੇਣ ਨੂੰ।
ਉਹ ਯਾਰ, ਫੇਰ ਕੀ ਹੋ ਗਿਆ? ਉਹ ਮੇਰੀ ਛੋਟੀ ਭੈਣ ਆ, ਤਾਂ ਮੈਂ ਹੀ ਉਹਦੀਆਂ ਕਰਨੀਆਂ ਸਾਰੀਆਂ ਰੀਝਾਂ ਪੂਰੀਆਂ।
ਮੈਂ ਮੰਨਿਆ ਰੀਝਾਂ ਪੂਰੀਆਂ ਕਰਨੀਆਂ ਨੇ, ਪਰ ਇੰਨਾ ਵੀ ਸਿਰ ਨਾ ਚੜ੍ਹਾਓ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਬੱਚੇ ਵਿਗੜੀ ਜਾਂਦੇ ਆ। ਉੱਤੋਂ ਤੁਸੀਂ ਉਹਨੂੰ ਫੋਨ ਵੀ ਲੈ ਕੇ ਦੇ ਦਿੱਤਾ।
ਵੀ ਯਾਰ, ਕਿੱਡੀ ਕੁ ਵੱਡੀ ਗੱਲ ਆ ਜੇ ਮੈਂ ਉਹਨੂੰ ਫੋਨ ਲੈ ਤਾ ਤਾਂ। ਮੇਰੀ ਭੈਣ ਆ ਉਹ, ਤੇ ਮੈਨੂੰ ਉਹ 'ਤੇ ਪੂਰਾ ਯਕੀਨ ਆ, ਉਹ ਗਲਤ ਨਹੀਂ ਹੁੰਦੀ। ਬਾਕੀ ਧਿਆਨ ਵੀ ਤਾਂ ਉਹਦਾ ਆਪਾਂ ਦੋਨਾਂ ਨੇ ਰੱਖਣਾ ਨਾ। ਮੈਂ ਤਾਂ ਸਵੇਰੇ ਡਿਊਟੀ ਚਲਾ ਜਾਂਦਾ ਤੇ ਤੇਰੇ ਕੋਲ ਹੀ ਹੁੰਦੀ ਬਾਅਦ ਵਿੱਚ।
ਜਿੰਨਾ ਤੁਸੀਂ ਇਹਦਾ ਕਰੀ ਜਾਂਦੇ ਹੋ ਨਾ, ਇੰਨਾ ਤਾਂ ਕੋਈ ਆਪਣੀ ਸਕੀ ਭੈਣ ਦਾ ਨਹੀਂ ਕਰਦਾ। ਨਾਲੇ ਤੁਹਾਨੂੰ ਪਤਾ ਤੁਸੀਂ ਇਹ ਗੋਦ ਲਿੱਤੀ ਹੋਈ ਆ, ਇਹ ਕਿਹੜਾ ਤੁਹਾਡਾ ਆਪਦਾ ਖੂਨ ਆ?
ਅੱਛਾ, ਤੈਨੂੰ ਲੱਗਦਾ ਵੀ ਇਹ ਆਪਣਾ ਖੂਨ ਨਹੀਂ? ਪ੍ਰੀਤ, ਤੈਨੂੰ ਪਤਾ, ਇਹ ਛੋਟੀ ਜਿਹੀ ਸੀ ਜਦੋਂ ਇਹਨੂੰ ਕੋਈ ਮੰਦਰ ਦੇ ਵਿੱਚ ਛੱਡ ਗਿਆ ਸੀ। ਮੇਰੇ ਕੋਲ ਤਾਂ ਵੈਸੇ ਵੀ ਭੈਣ ਹੈ ਨਹੀਂ ਸੀ, ਤਾਂ ਰੱਬ ਨੇ ਮੈਨੂੰ ਇਹ ਦੇ ਦਿੱਤੀ। ਇਹਨੂੰ ਮੈਂ ਛੋਟੀ ਜਿਹੀ ਨੂੰ ਪਾਲਿਆ ਹੋਇਆ ਵਾ। ਨਾਲੇ ਜਦੋਂ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਆ ਨਾ, ਤਾਂ ਇਹਨੂੰ ਬਿਨਾਂ ਦੱਸੇ ਪਤਾ ਲੱਗ ਜਾਂਦਾ।
ਮੈਂ ਨਾ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ ਕਿ ਕੁੜੀ ਹੁਣ ਵੱਡੀ ਹੋ ਰਹੀ ਆ ਤੇ ਉਹਨੂੰ ਇੰਨੀ ਖੁੱਲ੍ਹ ਨਾ ਦਿਓ, ਮਾਹੌਲ ਵੀ ਨਹੀਂ ਠੀਕ ਅੱਜ ਕੱਲ੍ਹ ਦਾ।
ਪ੍ਰੀਤ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਮੈਂ ਨਹੀਂ ਚਾਹੁੰਦਾ ਕਿ ਅਨਵੀ ਕੱਲੀ ਕੱਲੀ ਚੀਜ਼ ਨੂੰ ਤਰਸੇ। ਉਹਦੇ ਦਿਮਾਗ 'ਚ ਇਹ ਚੀਜ਼ ਆਵੇ ਕਿ ਵੀਰੇ ਨੇ ਮੈਨੂੰ ਗੋਦ ਲਿਆ ਵਾ। ਮੈਂ ਉਹਦੇ ਸ਼ੌਂਕ ਨਹੀਂ ਮਾਰਨਾ ਚਾਹੁੰਦਾ। ਨਾਲੇ ਵੈਸੇ ਵੀ ਉਹਨੇ ਮੰਗਣਾ ਕਿਹਦੇ ਤੋਂ ਆ? ਆਪਣੇ ਤੋਂ ਤਾਂ ਮੰਗਣਾ ਉਹਨੇ।
ਮੇਰੇ ਤਾਂ ਦਿਮਾਗ 'ਚ ਇਹੀ ਚੱਲ ਰਿਹਾ ਸੀਗਾ, ਇੱਕ ਤਾਂ ਇਹਨੂੰ ਆਪਾਂ ਗੋਦ ਲਿੱਤਾ ਹੋਇਆ, ਉੱਤੋਂ ਕੱਲ੍ਹ ਨੂੰ ਉਨੀ ਇੱਕੀ ਗੱਲ ਹੋ ਗਈ, ਆਪਾਂ ਕਿਸੇ ਨੂੰ ਮੂੰਹ ਦਿਖਾਣ ਜੋਗੇ ਨਹੀਂ ਰਹਿਣਾ।
ਵੀਰੇ, ਤੁਸੀਂ ਪਾਣੀ ਪੀ ਲਿਆ? ਨਾਲੇ ਭਾਬੀ, ਤੁਹਾਡਾ ਮੈਡੀਸਿਨ ਖਾਣ ਦਾ ਟਾਈਮ ਹੋ ਗਿਆ, ਮੈਂ ਹੁਣੇ ਲੈ ਕੇ ਆਉਂਦੀ ਹਾਂ।
ਦੇਖਿਆ ਪ੍ਰੀਤ, ਤੂੰ ਕਹਿੰਦੀ ਸੀ ਨਾ ਵੀ ਇਹ ਕੁੜੀ ਨੂੰ ਜ਼ਿਆਦਾ ਖੁੱਲ੍ਹ ਨਾ ਦੇ, ਖੱਲ ਕਰਾ ਲੈ, ਕੋਈ ਨਿੱਕੀ ਹੋ ਜੂਗੀ। ਪਰ ਮੈਨੂੰ ਪਤਾ ਇਹ ਕੁੜੀ ਬਹੁਤ ਜ਼ਿਆਦਾ ਸਿਆਣੀ ਹੈ। ਉਹ ਇਕੱਲੇ ਮੈਨੂੰ ਪਿਆਰ ਨਹੀਂ ਕਰਦੀ, ਉਹ ਤੈਨੂੰ ਵੀ ਬਹੁਤ ਪਿਆਰ ਕਰਦੀ ਹੈ। ਮੈਂ ਤਾਂ ਕਿਸਮਤ ਵਾਲਾ ਕਿ ਮੈਨੂੰ ਇੱਦਾਂ ਦੀ ਭੈਣ ਮਿਲੀ। ਸ਼ਾਇਦ ਰੱਬ ਨੇ ਨਾ ਮੇਰੇ ਕੋਲੋਂ ਪੁੰਨ ਦਾ ਕੰਮ ਕਰਾਉਣਾ ਹੋਵੇ। ਮੈਂ ਆਪਦੇ ਇਹਨਾਂ ਹੱਥਾਂ ਦੇ ਨਾਲ ਇਹਦਾ ਕੰਨਿਆਦਾਨ ਕਰੂੰਗਾ, ਇਹਨੂੰ ਵਿਦਾ ਕਰੂੰਗਾ ਮੈਂ।
ਸੌਰੀ ਜੀ, ਮੈਂ ਨਾ ਅਨਵੀ ਬਾਰੇ ਇਦਾਂ ਹੀ ਗਲਤ ਸੋਚੀ ਜਾਂਦੀ ਸੀ ਤੇ ਆਪਾਂ ਅਨਵੀ ਦੀ ਹੁਣ ਵਧੀਆ ਪੜ੍ਹਾਈ ਕਰਾਵਾਂਗੇ। ਨਾਲੇ ਨਾ ਮੇਰੀ ਤੁਸੀਂ ਇੱਕ ਗੱਲ ਸੁਣੋ, ਅਨਵੀ ਦਾ ਕੰਨਿਆਦਾਨ ਤੁਸੀਂ ਇਕੱਲੇ ਨਹੀਂ ਕਰੋਗੇ, ਆਪਾਂ ਦੋਨੋਂ ਕਰਾਂਗੇ।